ਇੱਕ ਪਾਸੇ ਮਨੁੱਖ ਬਾਹਰੀ ਤੌਰ ਉੱਤੇ ਵਿਖਾਵਾ ਕਰਦਾ ਹੈ, ਕਰਮਕਾਂਡ ਕਰਦਾ ਹੈ, ਯਾਤਰਾਵਾਂ ਕਰਦਾ ਹੈ, ਨਿਆਜ਼ਾਂ ਦਿੰਦਾ ਹੈ, ਕੁਰਬਾਨੀਆਂ ਦਿੰਦਾ ਹੈ ਕਿ ਪਰਮੇਸ਼ਰ, ਰੱਬ, ਅੱਲਾਹ ਖੁਸ਼ ਹੋ ਜਾਏ, ਜਾਂ ਇਵੇਂ ਉਹ ਖੁਸ਼ ਹੁੰਦਾ ਹੈ ਤੇ ਖੁਸ਼ ਹੋ ਕੇ ਉਹ ਮੇਰੇ ਗੁਨਾਹ ਬਖਸ਼ ਦੇਵੇਗਾ, ਮੇਰੇ ਸਾਰੇ ਪਾਪ ਦੂਰ ਹੋ ਜਾਣਗੇ। ਪਰ ਦੂਜੇ ਪਾਸੇ ਮਨੁੱਖ ਆਪਣੇ ਮਨ, ਆਤਮਾ, ਸੁਰਤ, ਹਿਰਦੇ ਨੂੰ ਤਬਦੀਲ ਕਰਨ ਦੀ ਕੋਸ਼ਿਸ਼ ਨਹੀਂ ਕਰਦਾ ਤੇ ਆਪਣੇ ਬਣੇ ਹੋਏ ਸੰਸਕਾਰਾਂ ਮੁਤਾਬਕ, ਆਪਣੀ ਬਣੀ ਹੋਈ ਔਰ ਪੱਕੀ ਹੋਈ ਆਦਤ ਅਨੁਸਾਰ, ਬਣੇ ਹੋਏ ਖਿਆਲਾਂ ਦੇ ਅਨੁਸਾਰ ਫਿਰ ਉਹੀ ਗਲਤੀਆਂ ਬਾਰ-ਬਾਰ ਕਰਦਾ ਹੈ, ਕੁਕਰਮ ਕਰਦਾ ਹੈ, ਗੁਨਾਹ ਕਰਦਾ ਹੈ, ਪਾਪ ਕਰਦਾ ਹੈ। ਇਵੇਂ ਉਹ ਇੱਕ ਪਾਸੇ ਪਾਪ ਵੀ ਕਰੀ ਜਾਂਦਾ ਹੈ ਤੇ ਦੂਜੇ ਪਾਸੇ ਇਹ ਵੀ ਭਰਮ ਪੈਦਾ ਕਰੀ ਰੱਖਦਾ ਹੈ ਕਿ ਇਹ ਕਰਮ ਕਰਨ ਨਾਲ ਮੇਰੇ ਪਾਪ ਉਤਰ ਗਏ ਹਨ। ਦੋਨੋਂ ਰਸਤੇ ਬਰਾਬਰ ਚੁਣੀ ਜਾਂਦਾ ਹੈ, ਦੋਵੇਂ ਕਰਮ ਪੈਰਲਲ ਕਰੀ ਜਾਂਦਾ ਹੈ। ਕਬੀਰ ਜੀ ਮਹਾਰਾਜ ਕਹਿੰਦੇ ਨੇ ਇਹ ਦੁਬਿਧਾ ਦੀ ਅਵਸਥਾ ਦਾ ਸ਼ਿਕਾਰ ਹੈ ਮਨੁੱਖ। ਇਹ ਖੁਦ ਹੀ ਕਨਫਿਊਜ਼ ਹੈ ਵੀ ਪਾਪ ਉਤਰ ਰਹੇ ਨੇ ਜਾਂ ਪਾਪ ਦੀ ਬਿਰਤੀ ਪੱਕ ਰਹੀ ਹੈ। ਉਸ ਬਿਰਤੀ ਵਿੱਚ ਹੋਰ ਵਾਧਾ ਹੋ ਰਿਹਾ, ਘਟਣ ਦੀ ਬਜਾਏ ਸਗੋਂ ਹੋਰ ਖੁੱਲ੍ਹ ਮਿਲ ਰਹੀ ਹੈ। ਇਹ ਸਮਝਦਾ ਪਾਪ ਉਤਰ ਗਏ ਨੇ, ਇੰਨੀ ਦੁਬਿਧਾ ਦੇ ਵਿੱਚ ਇਹ ਜੀ ਰਿਹਾ ਹੈ। ਕਬੀਰ ਜੀ ਮਹਾਰਾਜ ਕਹਿੰਦੇ ਨੇ ਧਰਤੀ ਅਰ ਆਕਾਸ਼ ਮੈਂ, ਭਾਵ ਜ਼ਮੀਨ ਤੋਂ ਲੈ ਕੇ ਆਸਮਾਨ ਤੱਕ ਸਭ ਤੋਂ ਕਠਿਨ ਹੈ ਇਸ ਚੀਜ਼ ਦਾ ਤਿਆਗ ਕਰਨਾ, ਇਸ ਉਲਝਣ ਵਿੱਚੋਂ ਬਾਹਰ ਨਿਕਲਣਾ, ਇਸ ਨੂੰ ਨਾਸ਼ ਕਰਨਾ। ਉਹ ਕੀ ਚੀਜ਼ ਹੈ? ਦੋਏ। ਕਬੀਰ ਧਰਤੀ ਅਰ ਆਕਾਸ਼ ਮੈਂ ਦੋਏ, ਤੂੰ ਬੜੀ ਅਬੱਧ, ਤੂੰ ਬੜੀ ਅਬੱਧ ਹੈ, ਬੜੀ ਤਾਕਤਵਰ ਹੈ। ਮਨੁੱਖ ਤੇਰੇ ਉੱਤੇ ਕਾਬੂ ਪਾ ਲਵੇ ਇਹ ਇੰਨਾ ਸੌਖਾ ਨਹੀਂ, ਇਹ ਤਾਂ ਤੇਰੇ ਵਿੱਚ ਜੀਣਾ ਸਿੱਖ ਗਿਆ, ਤੂੰ ਇਸ ਨੂੰ ਉਲਝਾਇਆ ਹੋਇਆ ਹੈ, ਇਸ ਨੂੰ ਇੱਕ ਗੇੜ ਵਿੱਚ ਪਾ ਲਿਆ ਹੈ ਔਰ ਇਹ ਆਪਣੀ ਹੀ ਉਲਝਣ ਦੇ ਵਿੱਚ ਫਸਿਆ ਹੋਇਆ ਦੋ ਪਾਸੇ ਤੁਰਨ ਦਾ ਯਤਨ ਕਰ ਰਿਹਾ ਹੈ, ਜਦੋਂ ਕਿ ਕਿਤੇ ਵੀ ਨਹੀਂ ਪਹੁੰਚੇਗਾ। ਭਾਈ ਗੁਰਦਾਸ ਜੀ ਇੱਕ ਥਾਂ ਲਿਖਦੇ ਨੇ, ਕਹਿੰਦੇ ਨੇ ਇੱਕ ਨਗਰੀ ਦੇ ਦੋ ਰਾਜੇ ਹੋਣ, ਉਹ ਪਰਜਾ ਕਦੇ ਸੁਖੀ ਨਹੀਂ ਵਸ ਸਕਦੀ, ਕਿਉਂਕਿ ਦੋਨਾਂ ਦੇ ਹੁਕਮ ਅਲੱਗ-ਅਲੱਗ ਹੋਣਗੇ, ਦੋਵਾਂ ਦਾ ਤਰੀਕਾ ਸ਼ਾਸਨ ਕਰਨ ਦਾ ਅਲੱਗ-ਅਲੱਗ ਹੋਏਗਾ। ਇੱਕ ਆਏਗਾ ਆਪਣਾ ਜ਼ੋਰ ਅਜਮਾਏਗਾ, ਦੂਜਾ ਆਏਗਾ ਉਹ ਕਹੇਗਾ ਤੁਸੀਂ ਇਹ ਕਿਉਂ ਕਰਦੇ ਹੋ, ਮੇਰਾ ਇਹ ਹੁਕਮ ਹੈ। ਉਹ ਪਰਜਾ ਕਿਵੇਂ ਸੁਖੀ ਰਹਿ ਸਕਦੀ ਹੈ ਜਿਸ ਉੱਤੇ ਦੋ ਰਾਜੇ ਰਾਜ ਕਰਦੇ ਹੋਣ, ਜਿਸ ਨੂੰ ਦੋ ਰਾਜਿਆਂ ਦਾ ਕਹਿਰ ਝੱਲਣਾ ਪੈ ਰਿਹਾ ਹੋਵੇ, ਜਿੱਥੇ ਦੋ ਹਾਕਮਾਂ ਦੀ ਹਕੂਮਤ ਹੋਵੇ ਤੇ ਦੋਨਾਂ ਦੇ ਆਪਾ ਵਿਰੋਧੀ ਹੁਕਮ ਮੰਨਣੇ ਪੈ ਜਾਣ, ਉਹ ਪਰਜਾ ਸੁਖੀ ਕਿਵੇਂ ਰਹਿ ਸਕਦੀ ਹੈ?
ਇੱਕ ਬੇੜੀ ਨਦੀ ਦੇ ਉਸ ਕਿਨਾਰੇ ਜਾ ਰਹੀ ਹੈ, ਦੂਜੀ ਬੇੜੀ ਉਸ ਕਿਨਾਰੇ ਨੂੰ ਜਾ ਰਹੀ ਹੈ, ਆਪੋਜਿਟ ਉਲਟੇ ਦਿਸ਼ਾ ਵਿੱਚ, ਤੇ ਦੋ ਬੇੜੀਆਂ ਵਿੱਚ ਪੈਰ ਰੱਖਣ ਵਾਲਾ ਮਨੁੱਖ ਇੱਕ ਪੈਰ ਉਸ ਬੇੜੀ 'ਚ ਰੱਖ ਲੈ, ਇੱਕ ਪੈਰ ਉਸ ਬੇੜੀ 'ਚ ਰੱਖ ਲੈ, ਤੇ ਉਹ ਕਿਹੜੇ ਕੰਢੇ ਪਹੁੰਚੇਗਾ? ਉਹ ਤੇ ਭੰਵਰ ਵਿੱਚ ਹੀ ਡੁੱਬੇਗਾ, ਮੰਝ ਧਾਰ ਵਿੱਚ, ਅੱਧ ਵਿਚਕਾਰ। ਇੱਕ ਮਿਆਨ ਵਿੱਚ ਜਿਵੇਂ ਦੋ ਤਲਵਾਰਾਂ ਨਹੀਂ ਸਮਾ ਸਕਦੀਆਂ, ਇਸੇ ਤਰ੍ਹਾਂ ਇਹ ਹਿਰਦਾ ਦੁਬਿਧਾ ਦਾ ਸ਼ਿਕਾਰ ਹੋ ਕੇ ਨਸ਼ਟ ਹੋ ਜਾਂਦਾ ਹੈ, ਭ੍ਰਿਸ਼ਟ ਹੋ ਜਾਂਦਾ ਹੈ, ਉਲਝ ਔਰ ਖੱਪ ਜਾਂਦਾ ਹੈ, ਖੁਆਰ ਹੁੰਦਾ ਹੈ, ਇਹ ਕਿਸੇ ਸਿਰੇ ਨਹੀਂ ਪਹੁੰਚਦਾ।